ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ ਦੇ ਨਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ, Zindagi de Rang with S S P A. ਮੌਸਮ ਵਧੀਆ, ਕੱਲ੍ਹ ਦਾ ਬੜਾ ਵਧੀਆ ਸੀਗਾ, ਹਵਾ ਠੰਡੀ ਚੱਲਦੀ ਸੀ। ਪ੍ਰਭਰੀਤ ਕੌਰ ਨੇ ਅੱਜ ਲੈ ਕੇ ਜਾਣੀ ਸੀ ਜੀ ਪਾਓ ਭਾਜੀ। ਸਵੇਰੇ ਸਵੇਰੇ ਪਹਿਲਾਂ ਆਪਣੀ ਐਕਸਰਸਾਈਜ਼ ਵਗੈਰਾ ਕੀਤੀ ਤੇ ਬਾਅਦ ਚ ਬਣਾਏ ਪ੍ਰਭਰੀਤ ਲਈ ਭਾਜੀ, ਤੇ ਇਹ ਕਰਕੇ ਆਪਾਂ ਉਠਾਵਾਂਗੇ ਪ੍ਰਭਰੀਤ ਨੂੰ, ਕਰਾਂਗੇ ਰੈਡੀ। ਥੋੜ੍ਹਾ ਬਹੁਤਾ ਜਿਹੜਾ ਕੰਮ ਸੀ ਬਾਹਰਲਾ ਉਹ ਹੋ ਗਿਆ, ਕੰਮ ਕਾਰ ਆਪਣਾ ਹੋ ਗਿਆ ਸਾਰਾ ਤੇ ਹੋ ਗਿਆ ਰੈਡੀ, ਜਾਵਾਂਗੇ ਜਲੰਧਰ। ਅਜੀਤ ਸਿੰਘ ਦੀ ਵੈਕਸੀਨੇਸ਼ਨ ਹੈ, ਇਸ ਲਈ ਰੌਲਾ ਪਾ ਰਿਹਾ ਕਿ ਮੈਂ ਟੀਕਾ ਨਹੀਂ ਲਵਾਉਣਾ। ਤੇ ਲਓ ਜੀ, ਆਪਾਂ ਵੀ ਚੱਲੇ ਹਾਂ ਜਲੰਧਰ, ਤੇ ਇੱਕ ਦੋ ਬੁਟੀਕ ਦੇ ਕੰਮ ਨੇ, ਉਹ ਕਰਾਂਗੇ, ਫੈਬਰਿਕ ਵਗੈਰਾ ਦੇਖਣੇ ਤੇ ਦੁਪੱਟੇ ਵਗੈਰਾ ਦਿੱਤੇ ਸੀ ਉਹ ਚੱਕਣੇ ਆ।
ਤਾਂ ਤਾਂ ਲੜਦਾ ਹੁੰਨਾ ਵੀ ਮੈਨੂੰ ਟੋਏ ਚਾਹੀਦੇ ਆ। ਅੱਜ ਖਾਣ ਦੇ ਚੱਕਰ 'ਚ ਕਹਿੰਦਾ ਕਿ ਟੋਏ ਕਿੰਨੇ ਪਏ ਘਰੇ।
ਲੈ ਲੈ ਟੋਏ ਲੈ ਲੈ, ਕਿਹੜਾ ਲੈਣਾ?
ਹੈਂ ਓਏ, ਟੋਏ ਲੈ ਲਾ, ਕਿਹੜਾ ਲੈਣਾ
ਨਹੀਂ,
ਹੂੰ
ਜੀ?
ਮੈਨੂੰ ਭੁੱਖ ਭੁੱਖ ਲੱਗੀ ਆ।
ਜੀ ਤੇ ਲਾ- ਪੁੱਠੀ ਗੱਲ ਨਹੀਂ ਹੈ।
ਭੁੱਖ ਭੁੱਖ ਕਿਹੜੀ ਗੰਮੀ ਵੀਰ ਨਾਲ ਕਿਹੜੀ ਭੁੱਖ ਮਿਟਦੀ ਹੁੰਦੀ ਹੈ?
ਪੰਜ ਸੌ ਲੈ ਲਓ।
ਉਹ ਤਾਂ ਆਪਾਂ ਦਾਦੂ ਨੂੰ ਕਹਿੰਦੇ ਆ, ਫਿਰ ਦਾਦੂ ਭੇਜ ਦੂਗੇ ਜਿਹੜੇ ਅੱਗੇ ਦੁਕਾਨ ਦਾ ਖਾ ਉਹ ਵਾਲੀਆਂ ਮੰਗਦਾ ਹੈ, ਇਹਨੂੰ ਉਹਦਾ ਕਿਤੇ ਟੇਸਟ ਆਇਆ ਹੋਣਾ ਨਾ, ਬਿਮਾਰ ਹੋ ਕੇ ਨਹੀਂ ਕਈ ਵਾਰੀ ਬਹੁਤ ਚੀਜ਼ਾਂ ਟੇਸਟ।
ਉਹ ਉਹ ਹੁਣ ਕਿੱਥੋਂ ਲਿਆ ਦਈਏ?
ਉਹ ਦਾਦੂ ਨੂੰ ਕਹਿੰਦੇ ਫੇਰ ਭੇਜ ਦੂਗੇ ਮਲਟੀ ਵਿਟਾਮਿਨ। ਆਹ ਦੇ ਮੂੰਹ ਦੇਖੀ,
ਡਾਕਟਰ ਨੇ ਬੰਦ ਕੀਤਾ ਸਾਰਾ ਕੁਝ।
ਉਹ ਨਾਲੇ ਖੱਟੀ ਹੁੰਦੀ ਆ।
ਉਹ ਲੈ ਲਾ ਖਿਡੌਣਾ, ਖੇਡ ਲੈ ਲਾ ਕੋਈ, ਟੋਏ ਲੈ ਲਾ ਕੋਈ।
ਏਦਾਂ ਦੀ ਲੈਨੇ ਆ ਜਿੱਦਾਂ ਉਹ ਕਹਿੰਦਾ ਗਰਮੀ 'ਚ ਨਹੀਂ ਜਾਣਾ, ਜਿੱਦਾਂ ਤੂੰ ਉਹ ਫਿਰ ਆਪਾਂ ਅੰਦਰ ਬੈਠੇ ਬੈਠੇ ਆਰਾਮ ਨਾਲ ਖੇਡਣੀ।
ਏਦਾਂ ਤਾਂ ਬਹੁਤ ਕੁਛ ਆ, ਜਿਹੜਾ ਬਾਹਰ ਜਾਣਾ ਬਾਹਰ ਹੀ ਜਾਣਾ ਆ। ਅੰਦਰ ਕਿਹੜੀ ਚੀਜ਼ ਇਹਨੂੰ ਫੜ ਕੇ ਰੱਖੀ ਰੱਖੂ ਦੱਸ?
ਠੀਕ ਠੀਕ ਆ, ਆਪਾਂ ਟੋਏ ਰੂਮ 'ਚ ਚੱਲ ਜਾਓ।
ਹਾਂ, ਫੇਰ ਤਾਂ ਤੂੰ ਕਹ ਦੁਕਾਨੇ ਹੀ ਛੱਡ ਜਾ। ਹਾਂ ਐ ਓਏ।
ਜਾਓ ਭੱਜੋ, ਜਾਓ, ਭੱਜ ਕੇ ਜਾਓ ਆਪਣੇ ਦੁਕਾਨ ਤੇ ਟੋਏ ਵਾਲੇ, ਭੱਜ ਕੇ ਜਾਓ, ਭੱਜ ਕੇ ਜਾਓ ਟੋਏ ਦੀ ਦੁਕਾਨ
ਹਾਂ।
ਅੱਛਾ,
ਹੂੰ
ਜਾਓ।
ਦੀਦੀ ਲਈ ਕੀ ਲਊਂਗਾ ਫਿਰ?
ਬਾਰੂ
ਫਿਰ ਉਹਨੇ ਕਹਿਣਾ ਮੇਰੇ ਲਈ ਨਹੀਂ ਕੁਛ ਲਿਆਂਦਾ।
ਬਾਰੂ ਬੁਰੂ ਲੈ ਲੋਲੀ ਬਾਰੂ ਬੁਰੂ।
ਹੈਂ?
ਅਜੀਤ ਦੀ vaccination ਕਰਵਾ ਕੇ ਤੇ ਅਸੀਂ ਆਪਣਾ ਜਿਹੜਾ ਬਾਕੀ ਦਾ ਕੰਮ ਕਾਰ ਸੀ ਉਹ ਸਾਰਾ ਕੀਤਾ ਡਨ। ਇਹ ਹੈ ਜੀ ਸਾਡਾ ਜਲੰਧਰ ਦਾ ਮਾਡਲ ਟਾਊਨ। ਸਾਰੇ ਬ੍ਰੈਂਡ, ਸਾਰਾ ਕੁਛ ਸਾਡੇ ਮਾਡਲ ਟਾਊਨ 'ਚ ਮਿਲ ਜਾਂਦਾ। ਮਾਲ ਵਗੈਰਾ ਜਲੰਧਰ 'ਚ ਘੱਟ ਹੀ ਨੇ ਤੇ ਪਰ ਹਰ ਇੱਕ ਚੀਜ਼ ਉੱਦਾਂ ਮਿਲ ਜਾਂਦੀ ਹੈ, ਸ਼ੋਅਰੂਮ ਹੀ ਨੇ ਵਧੀਆ। ਸ਼ੁਰੂ ਤੋਂ ਹੀ ਮਾਡਲ ਟਾਊਨ ਬੜਾ ਵਧੀਆ ਸੀ, ਹਰ ਇੱਕ ਚੀਜ਼ ਬ੍ਰੈਂਡ ਮਿਲ ਜਾਂਦੀ ਸੀ, ਤੇ ਹੁਣ ਤੇ ਕਿਆ ਹੀ ਬਾਤਾਂ ਹੋਈਆਂ ਪਈਆਂ ਜਲੰਧਰ ਦੀਆਂ ਵੀ, ਹਰ ਇੱਕ ਚੀਜ਼ ਅਵੇਲੇਬਲ ਆ।
ਕਈ ਵਾਰੀ ਤਾਂ ਥੋੜ੍ਹੇ ਕੁ ਟਾਈਮ ਬਾਅਦ ਜੇ ਦੂਸਰੀ ਸਾਈਡ ਨੂੰ ਜਾਓ ਜਿੱਧਰ ਤੁਹਾਡੀ ਗੇੜੀ ਨਹੀਂ ਲੱਗੀ, ਤੇ ਬੰਦਾ ਆਪ ਹੀ ਹੈਰਾਨ ਹੋ ਜਾਂਦਾ ਵੀ ਇੰਨਾ ਕੁਛ ਚੇਂਜ ਹੋ ਗਿਆ, ਬੜੀ ਫਾਸਟ ਡਿਵੈਲਪਮੈਂਟ ਹੋ ਰਹੀ ਹੈ ਸ਼ਹਿਰਾਂ ਦੀ। ਸਾਹਿਬ ਨੇ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਤੇ ਉਹਦੇ ਲਈ ਅਸੀਂ ਗਏ ਮਿਸਟਰ D I Y, ਤੇ ਅਜੀਤ ਸਿੰਘ ਨਾਲ ਸੀਗੇ ਤੇ ਅਜੀਤ ਸਿੰਘ ਦੀਆਂ ਲੱਗੀਆਂ ਮੌਜਾਂ, ਕਦੀ ਆਹ ਲੈਣਾ। ਮਾਂ ਬਾਪ ਬਣਨਾ ਇੱਕ ਰਿਸ਼ਤਾ ਨਹੀਂ, ਬੜੀ ਵੱਡੀ ਜ਼ਿੰਮੇਵਾਰੀ ਆ ਤੇ ਬਚਪਨ ਸਿਰਫ ਇੱਕ ਵਾਰੀ ਆਉਂਦਾ, ਉਹਨੂੰ ਪਿਆਰ ਨਾਲ, ਪੇਸ਼ੈਂਸ ਨਾਲ ਤੇ ਟਾਈਮ ਦੇ ਕੇ ਯਾਦਗਾਰ ਬਣਾ ਸਕਦੇ ਹਾਂ ਆਪਾਂ। ਬੱਚਿਆਂ ਨੂੰ ਸਿਰਫ ਪਾਲਣਾ ਨਹੀਂ, ਸਮਝਣਾ ਤੇ ਸਮਝਾਉਣਾ ਵੀ ਬੜੀ ਵਾਰ ਪੈਂਦਾ। ਜ਼ਿੰਦਗੀ ਬਿਜ਼ੀ ਹੋ ਸਕਦੀ ਆ ਪਰ ਬੱਚੇ ਰੁਕਦੇ ਨਹੀਂ, ਪੇਰੈਂਟਿੰਗ ਟਾਈਮ ਮੰਗਦੇ ਨੇ, ਅਟੈਂਸ਼ਨ ਮੰਗਦੇ ਨੇ। ਤੁਸੀਂ ਜਿੰਨਾ ਸਮੇਂ ਟੀ ਵੀ ਨੂੰ, ਮੋਬਾਇਲ ਨੂੰ ਆਪਾਂ ਦਿੰਦੇ ਹਾਂ, ਉਹੀ ਜੇ ਆਪਾਂ ਆਪਣੇ ਬੱਚਿਆਂ ਨੂੰ ਦਈਏ ਤਾਂ ਉਹ ਵੀ ਬੜੇ ਖੁਸ਼ ਹੋ ਜਾਂਦੇ ਨੇ। ਅਤੇ ਪਰਫੈਕਟ ਪੇਰੈਂਟ ਬਣਨਾ ਜ਼ਰੂਰੀ ਨਹੀਂ, ਪਰ ਪ੍ਰੈਜ਼ੈਂਟ ਪੇਰੈਂਟ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਪ੍ਰੈਜ਼ੈਂਟ ਮੀਨਿੰਗ ਕਿ ਜਦੋਂ ਤੁਹਾਡੇ ਬੱਚੇ ਨੂੰ ਤੁਹਾਡੀ ਲੋੜ ਆ, ਉਦੋਂ ਤੁਸੀਂ ਉਹਦੇ ਕੋਲ ਅਵੇਲੇਬਲ ਹੋਵੋ। ਇਹ ਸੀ ਜੀ ਕੁਝ ਗੱਲਾਂ ਪੇਰੈਂਟਿੰਗ ਤੇ। ਤੇ ਹੁਣ ਆਪਾਂ ਦੇਖੋ, ਅਜੀਤ ਸਿੰਘ ਨੇ ਬੜਾ ਕੁਝ ਇੱਥੇ ਪਸੰਦ ਕੀਤਾ। ਇਹ ਆ ਆਰਮੀ ਦੀ ਕਿੱਟ, ਇਹਦੇ ਵਿੱਚ ਚਾਰ ਪੰਜ ਪਹਿਲਾਂ ਇਹ ਲਈਆਂ ਤੇ ਆਹ ਸੀ ਮੈਂ ਗਈ ਮੇਰੀ ਫੇਵਰੇਟ ਜਗ੍ਹਾ, ਜਿੱਥੇ ਪਲੈਨਰ ਸੀ, ਸਟਿਕ ਨੋਟਸ, ਹਾਈਲਾਈਟਰਸ, ਬੜਾ ਕੁਝ ਸੀਗਾ। ਤੇ ਪਰ ਅਜੀਤ ਸਿੰਘ ਨਾਲ ਸਾਹਿਬ ਨੇ ਵਾਅਦਾ ਕੀਤਾ ਸੀ ਇੱਕ ਟੋਏ ਦਾ, ਤੇ ਆਹ ਦੇਖੋ ਡੰਬਲ ਚੱਕ ਲਿਆ ਸਰਦਾਰ ਜੀ ਨੇ, ਕਹਿੰਦੇ ਇਹ ਲੈ ਲਈਏ, ਇਹ ਮੈਂ ਤੇ ਦੀਦੀ ਐਕਸਰਸਾਈਜ਼ ਕਰਿਆ ਕਰਾਂਗੇ, ਚੱਕ ਹੁੰਦਾ ਨਹੀਂ ਆ। ਤੇ ਬੜਾ ਕੁਛ ਸੀਗਾ ਇੱਥੇ, ਬੜੇ ਟੋਏ ਸੀ, ਬੜੀਆਂ ਵਧੀਆ ਚੀਜ਼ਾਂ ਸੀਗੀਆਂ। ਕਈ ਵਾਰੀ ਤਾਂ ਇੱਦਾਂ ਦੀ ਥਾਂ 'ਤੇ ਜਾ ਕੇ ਮਨ ਇੰਨਾ ਕਰਦਾ ਵੀ ਆਹ ਵੀ ਲੈ ਲਓ, ਉਹ ਵੀ ਲੈ ਲਓ, ਪਰ ਇੰਨਾ ਕੁਛ ਲੈ ਨਹੀਂ ਸਕਦੇ। ਡੈਕੋਰੇਸ਼ਨ ਦਾ ਸਮਾਨ ਵੀ ਬੜਾ ਵਧੀਆ ਸੀ ਇੱਥੇ ਤੇ ਬੜਾ ਮਜ਼ਾ ਆਇਆ ਦੇਖ ਕੇ। ਇੱਕ ਦੋ ਚੀਜ਼ਾਂ ਆਪਾਂ ਵੀ ਲਈਆਂ, ਅੱਗੇ ਜਾ ਕੇ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ। ਤੇ ਆਪਣੀ ਸ਼ਾਪਿੰਗ ਹੋ ਗਈ ਜੀ ਪੂਰੀ। ਅਜੀਤ ਸਿੰਘ ਨੇ ਲੈ ਲਿਆ ਟੋਏ, ਇੱਕ ਦੋ ਚੀਜ਼ਾਂ ਪ੍ਰਭ ਲਈ ਲਈਆਂ ਤੇ ਆਪਾਂ ਚੱਲੇ ਆਪਣੀ ਕਾਰ ਦੇ ਕੋਲ ਤੇ ਆ ਲਿਆ ਆਪਾਂ ਸਮਾਨ। ਤੇ ਅਜੀਤ ਸਿੰਘ ਨੇ ਲਈ ਆ ਕਾਰ ਤੇ ਇਹ ਨਿਕਲੀ ਟੁੱਟੀ। ਚਲੋ ਵਧੀਆ ਹੋਏ ਨੇ, ਜਦੋਂ ਬਾਕਸ ਖੋਲ੍ਹਿਆ ਟਾਇਰ ਵਿੱਚੋਂ ਨਿਕਲ ਕੇ ਡਿੱਗ ਗਿਆ ਤੇ ਫਿਰ ਆਪਾਂ ਚੇਂਜ ਕਰਵਾਈ। ਇਹ ਕੁਛ ਨਹੀਂ ਕਿਹਾ ਉਹਨਾਂ ਨੇ, ਹਜੇ ਅਸੀਂ ਨੇੜੇ ਹੀ ਸੀਗੇ, ਵਾਪਸ ਆਏ ਤੇ ਫਿਰ ਦੁਬਾਰਾ ਚੇਂਜ ਕਰਾਈ। ਘਰੇ ਆ ਕੇ ਕੀਤਾ ਥੋੜ੍ਹਾ ਰਿਲੈਕਸ, ਵਾਟਰਮੈਲਨ ਖਾਧਾ ਤੇ ਦੇਖਿਆ ਆਪਣਾ ਫੇਵਰੇਟ ਸ਼ੋਅ ਨਾਲ। ਇਹ ਅਜੀਤ ਸਿੰਘ ਲੈ ਕੇ ਆਇਆ ਜੀ ਇੱਕ ਮੈਜਿਕ ਕੈਪਸੂਲ ਤੇ ਇਹਨੇ ਉੱਥੋਂ ਆਪ ਹੀ ਚੱਕਿਆ। ਤੇ ਸਾਹਿਬ ਕਹਿੰਦੇ ਵੀ ਜਦੋਂ ਮੈਨੂੰ ਚੱਕ ਕੇ ਕਹਿੰਦਾ ਪਾਪਾ ਮੈਜਿਕ ਕੈਪਸੂਲ ਆ, ਇਹਦੇ ਚੋਂ ਟੋਏ ਨਿਕਲਦੇ ਆ, ਤੇ ਕਹਿੰਦੇ ਮੈਂ ਹੈਰਾਨ ਹੋ ਗਿਆ। ਤੇ ਫਿਰ ਮੈਂ ਜਦੋਂ ਉੱਪਰ ਪੜ੍ਹਿਆ ਤੇ ਵਾਕਈ ਉਹਦੇ ਉੱਤੇ ਲਿਖਿਆ ਸੀ ਮੈਜਿਕ ਕੈਪਸੂਲ। ਤੇ ਪਤਾ ਨਹੀਂ ਇਹ ਕਿੱਥੋਂ ਇੰਨੀਆਂ ਗੱਲਾਂ ਪਤਾ ਕਰਦੇ ਰਹਿੰਦੇ ਨੇ। ਆਹ ਦੇਖੋ, ਇਹ ਤਾਂ ਨਿੱਕੇ ਨਿੱਕੇ ਕੈਪਸੂਲ ਬਣੇ ਹੋਏ ਤੇ ਆਹ ਚੀਜ਼ਾਂ ਇਹਦੀਆਂ ਬਣਨੀਆਂ, ਇਹਨਾਂ ਨੂੰ ਪਾਣੀ 'ਚ ਡਿਪ ਕਰਕੇ ਰੱਖਣਾ ਤੇ ਫਿਰ ਇਹਦੇ ਨਾਲ ਆਹ। ਲਓ ਜੀ, ਆਪਾਂ ਲੱਗੇ ਹਾਂ ਬਣਾਉਣ, ਐਕਸਪੈਰੀਮੈਂਟ ਕਰਨ ਬੱਚੇ। ਤੇ ਹੁਣ ਵਿੱਚ ਸਿੱਟਾਂਗੇ ਪਾਣੀ ਦੇ ਕੈਪਸੂਲ ਤੇ ਇਹ ਦੇਖਦੇ ਹਾਂ ਕੀ ਬਣਦਾ ਆ।
ਦੋਨੇ ਜਾਣੇ ਬੜੇ ਐਕਸਾਈਟਿਡ ਨੇ। ਕੈਪਸੂਲ ਖੁੱਲਣ ਲੱਗ ਗਿਆ ਤੇ ਹੁਣ ਇਹ ਹੋ ਜਾਊਗਾ, ਫਿਰ ਪਤਾ ਦੇਖਦੇ ਇਹਨਾਂ ਵਿੱਚੋਂ ਕੀ ਬਣਦਾ। ਆਹ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਬਣਨੀਆਂ ਨੇ ਟਰਾਂਸਪੋਰਟ ਦੀਆਂ। ਤੇ ਲਓ ਜੀ, ਆਪਣਾ ਕੈਪਸੂਲ ਗਿਆ ਖੁੱਲ੍ਹ, ਵਿੱਚੋਂ ਨਿਕਲੀ ਆ ਜੀ ਸ਼ਿਪ। ਸ਼ਿਪ ਬਣੀ ਆ ਇਹ। ਇਹ ਫੋਮ ਦਾ ਇਹ ਟੋ ਕਟਿੰਗ ਕੀਤੀ ਹੋਈ ਆ ਜਿਹੜੀ ਫੋਮ ਹੁੰਦੀ ਆ ਉਹਦੇ 'ਤੇ, ਤੇ ਉਹਨੂੰ ਫੋਲਡ ਕਰਕੇ ਕੈਪਸੂਲ ਦੇ ਵਿੱਚ ਪਾਇਆ। ਉਹ ਜਦੋਂ ਉੱਪਰਲਾ ਮਟੀਰੀਅਲ ਤੇ ਹੌਲੀ ਹੌਲੀ ਕਰਕੇ ਜੀ ਅਸੀਂ ਸਾਰੇ ਲੈ ਖੋਲ ਤੇ ਆਹ ਨਿਕਲਿਆ ਇਹਦੇ ਵਿੱਚੋਂ। ਇੱਕ ਸੌ ਤੇ ਵੀਹ ਰੁਪਏ ਦਾ ਸੀ ਇਹ। ਬਾਅਦ 'ਚ ਇਹ ਜਿਹੜੀਆਂ ਪਿੱਛੇ ਇਹਨਾਂ ਦੀਆਂ ਪਿਕਚਰ ਦਿੱਤੀਆਂ, ਇਹ ਸ਼ੈਡੋ ਲਿਖਿਆ ਹੋਇਆ ਉਹਨਾਂ ਨੇ ਵੀ ਇਹਦੇ ਨਾਲ ਮੈਚ ਕਰਕੇ ਰੱਖੇ। ਦੇਖੋ, ਫਿਰ ਇਹ ਲੱਗੇ ਰਹੇ ਇਹਨਾਂ ਨਾਲ ਮੈਚ ਕੀਤੀਆਂ ਇਹਨਾਂ ਨੇ ਵੀ ਆਹ ਇਹਦਾ ਹੀ ਆ, ਇਹਦਾ ਆ। ਵੈਸੇ ਤਾਂ ਵਧੀਆ ਵੀ ਸੀ ਬੱਚਿਆਂ ਦੇ ਲਈ, ਇੱਕ ਹਿਸਾਬ ਦਾ ਐਂਟਰਟੇਨਮੈਂਟ ਹੀ ਸੀਗਾ। ਤੇ ਆਹ ਅਜੀਤ ਸਿੰਘ ਆਪਦੀ ਦੀਦੀ ਲਈ ਲੈ ਕੇ ਆਇਆ ਸੀ ਗੇਮ, ਤੇ ਇਹ ਖੇਡੀ ਇਹਨਾਂ ਨੇ ਬਾਅਦ ਦੇ ਵਿੱਚ ਕ੍ਰੋਸ ਤੇ ਜ਼ੀਰੋ।
ਤੇ ਆ ਆ ਜੀ ਉਹ ਜਿਹੜਾ ਆਪਾਂ ਹੁਣੇ।
ਅਸੀਂ ਇਹ ਕਾਪੀ ਦੇ ਉੱਪਰ ਖੇਡਦੇ ਹੁੰਦੇ ਸੀਗੇ ਤੇ ਅੱਜ ਕੱਲ੍ਹ ਇਹ ਇੱਦਾਂ ਆ ਗਈ ਆ, ਲੱਕੜ ਦੀ ਬਣੀ ਹੋਈ, ਬੜੀ ਵਧੀਆ ਸੀਗੀ। ਥੋੜ੍ਹੀ ਦੇਰ ਇਹ ਖੇਡੀ ਤੇ ਫਿਰ ਇਹਨਾਂ ਨੇ ਆਪਦੇ ਕੀਤੇ ਸਕੂਲ ਦਾ ਕੰਮ, ਹੋਮਵਰਕ ਵਗੈਰਾ ਕੀਤਾ। ਫਿਰ ਨਹਾ ਧੋ ਕੇ ਫਰੈਸ਼ ਹੋ ਕੇ ਫਿਰ ਅਸੀਂ ਰਾਤ ਨੂੰ ਇੱਕ ਗੇਮ ਮੈਂ ਵੀ ਨਾਲ ਲਈ, ਬੜਾ ਮਜ਼ਾ ਆਇਆ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਕਰਦੇ ਆ ਖਤਮ। ਵੀਡੀਓਜ਼ ਨੂੰ ਦੇਖਦੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ। ਕੁਛ ਵੀ ਵੀਡੀਓ ਵਿੱਚ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।